ਸ੍ਰੀ ਸਿਆਮ ਕੀਰਤਨ ਸੇ ਮੰਡਲ ਵੱਲੋਂ ਥੈਲੀਸੀਮੀਆ ਪੀੜਤ ਬੱਚਿਆਂ ਦੇ ਲਈ ਖੂਨਦਾਨ ਕੈਂਪ ਅਗਰਵਾਲ ਗਊਸ਼ਾਲਾ ਦੇ ਹਾਲ ਦੇ ਵਿੱਚ ਲਗਾਇਆ ਗਿਆ ਹੈ। ਸਿਆਮ ਸੰਕੀਰਤਨ ਮੰਡਲ ਵੱਲੋਂ ਇਹ ਤੀਜਾ ਥੈਲੀਸੀਮੀਆ ਪੀੜਤ ਬੱਚਿਆਂ ਦੇ ਲਈ ਇਹ ਕੈਂਪ ਲਾਇਆ ਜਾ ਰਿਹਾ। ਖੂਨਦਾਨ ਬਹੁਤ ਜ਼ਰੂਰੀ ਹੈ। ਖੂਨਦਾਨ ਇੱਕ ਮਹਾਂਦਾਨ ਹੈ। ਤੁਸੀਂ ਕਿਸੇ ਦੀ ਜ਼ਿੰਦਗੀ ਨੂੰ ਬਚਾ ਸਕਦੇ ਹੋ ਖੂਨਦਾਨ ਕਰਕੇ, ਔਰ ਜਿਹੜੇ ਸੰਸਥਾ ਵੱਲੋਂ ਇਹ ਕੈਂਪ ਲਾਇਆ ਗਿਆ, ਉਹਨਾਂ ਦੀ ਸ਼ਲਾਘਾ ਕਰਨੀ ਚਾਹੀਦੀ ਹੈ।
ਥੈਲੇਸੀਮੀਆ ਪੀੜਤ ਬੱਚਿਆਂ ਨੂੰ ਬਹੁਤ ਜ਼ਰੂਰਤ ਹੈ, ਕਿਉਂਕਿ 260 ਦੇ ਕਰੀਬ ਸਾਡੇ ਕੋਲ ਬੱਚੇ ਨੇ, ਜਿਹੜੇ ਕਿ ਰੋਜ਼ਾਨਾ 40 ਦੇ ਯੂਨਿਟ ਸਾਡੇ ਕੋਲ ਜਿਹੜੀ ਡਿਮਾਂਡ ਬੱਚਿਆਂ ਵਾਸਤੇ ਆਉਂਦੀ ਹੈ। ਪਰ ਗਰਮੀ ਹੋਣ ਕਰਕੇ ਇੱਕ ਸਕੂਲ ਕਾਲਜ ਬੰਦ ਨੇ, ਉਹਦੇ ਕਰਕੇ ਕੁਛ ਵੀ ਇਲੈਕਸ਼ਨ ਹੋ ਕੇ ਹਟੇ ਨੇ, ਉਹਦੇ ਕਰਕੇ ਜੀ ਕਣਕ ਲੱਗ ਰਹੀ ਹੈ, ਜਿਹੜੀ ਬਿਜਾਈ ਹੋ ਰਹੀ ਹੈ, ਉਹਦੇ ਕਰਕੇ ਬੜੀ ਹੀ ਸ਼ੋਰਟੇਜ ਚੱਲ ਰਹੀ ਹੈ ਔਰ ਬੜੀ ਹੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਮੈਂ ਤਾਂ ਇੱਕ ਸਾਰੇ ਸ਼ਹਿਰ ਵਾਸੀਆਂ ਨੂੰ, ਪੂਰੇ ਪੰਜਾਬ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਜਿੰਨੇ ਵੀ ਇੱਥੇ ਰਹਿੰਦੇ ਲੋਕ ਨੇ, ਵੀ ਸਭ ਨੂੰ ਅਪੀਲ ਕਰਾਂਗੇ ਵੱਧ ਤੋਂ ਵੱਧ ਸਾਡੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਹੀ ਬਲੱਡ ਡੋਨੇਸ਼ਨ ਕਰੋ, ਉੱਥੇ ਆ ਕੇ ਆਪਣਾ ਆਪਣਾ ਬਲੱਡ ਡੋਨੇਸ਼ਨ ਕਰੋ। ਪੰਜਾਬ ਦੇ ਵਿੱਚ 1000 1200 ਦੇ ਕਰੀਬ, 1000 ਦੇ ਕਰੀਬ ਜਿਹੜੇ ਮੇਜਰ ਥੈਲੇਸੀਮੀਆ ਬੱਚੇ ਨੇ।
ਅੱਜ ਬਹੁਤ ਜ਼ਿਆਦਾ ਲੋੜ ਹੈ। ਉਹ ਲੋੜ ਨੂੰ ਮਹਿਸੂਸ ਕਰਦੇ ਹੋਏ ਥੈਲੀਸੀਮੀਆ ਪੀੜਤ ਬੱਚਿਆਂ ਦੀ ਮਦਦ ਵਾਸਤੇ ਸ਼ਿਆਮ ਸੰਕੀਰਤਨ ਮੰਡਲ ਵੱਲੋਂ ਤੀਜਾ ਇਹ ਵਿਸ਼ਾਲ ਕੈਂਪ ਬਲੱਡ ਡੋਨੇਸ਼ਨ ਦਾ ਲਗਾਇਆ ਜਾ ਰਿਹਾ ਹੈ। ਮੈਂ ਸਭ ਦਾਨੀ ਸੱਜਣਾਂ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਧੰਨਵਾਦ ਕਰਦਾ।
ਸ਼ਾਮ ਸੰਕੀਰਤਨ ਮੰਡਲ ਨੂੰ ਇਹ ਮੌਕਾ ਮਿਲਿਆ ਹੈ, ਬਾਬਾ ਜੀ ਨੇ ਸੇਵਾ ਬਖਸ਼ੀ ਹੈ। ਤੀਸਰਾ ਇਹ ਕੈਂਪ ਸ਼ਾਮ ਸੰਕੀਰਤਨ ਮੰਡਲ ਵੱਲੋਂ ਲਗਾਇਆ ਗਿਆ ਹੈ। ਜਿੰਨੇ ਵੀ ਡੋਨਰਸ ਅੱਜ ਇੱਥੇ ਪਹੁੰਚੇ ਨੇ, ਮੈਂ ਆਪਣੇ ਵੱਲੋਂ, ਸਰਪ੍ਰਸਤ ਅਮਿਤ ਸਿੰਗਲਾ ਜੀ ਵੱਲੋਂ ਤੇ ਮੇਰੀ ਸਾਰੀ ਟੀਮ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਬਹੁਤ ਧੰਨਵਾਦ।
ਕਿੰਨੇ ਕੰਮ ਲਾ ਰਹੇ?
ਤਕਰੀਬਨ 200 ਦੇ ਕਰੀਬ ਅੱਜ ਟਾਰਗੇਟ ਹੈ ਸਾਡਾ ਵੀ ਅੱਜ ਬਲੱਡ ਡੋਨਰ ਆਣਗੇ।
ਕੈਂਪ ਕੈਂਪ ਲਾ ਰਹੇ ਹੋ ਤੁਸੀਂ?
ਇਹ ਤੀਸਰਾ ਕੈਂਪ ਹੈਗਾ ਇਸ ਮੰਡਲ।
ਮੈਂਨੇ ਅੱਜ 47ਵੀਂ ਵਾਰ ਖੂਨਦਾਨ ਕੀਤਾ ਹੈ। ਖੂਨਦਾਨ ਮਹਾਂਦਾਨ। ਖੂਨ ਇੱਕ ਇਹੋ ਜਿਹਾ ਹੀ ਹੈ ਕਿ ਸਿਰਫ ਇਨਸਾਨ ਹੀ ਇੱਕ ਹੈ ਦੂਜੇ ਇਨਸਾਨ ਨੂੰ ਖੂਨਦਾਨ ਕਰ ਸਕਦਾ ਹੈ। ਇਸ ਕਰਕੇ ਹਰੇਕ ਇਨਸਾਨ ਨੂੰ ਖੂਨਦਾਨ ਕਰਨਾ ਚਾਹੀਦਾ ਹਰ 3 ਮਹੀਨਿਆਂ ਬਾਅਦ। ਖੂਨ ਦੇਣ ਨਾਲ ਕਿਸੇ ਪ੍ਰਕਾਰ ਦੀ ਸਰੀਰਕ ਕੋਈ ਦਿੱਕਤ ਨਹੀਂ ਆਉਂਦੀ, ਸਗੋਂ ਆਪਣਾ ਪਹਿਲਾਂ ਨਾਲੋਂ ਵੱਧ ਖੂਨ, ਚੰਗਾ ਖੂਨ ਬਣਦਾ ਹੈ। ਮੈਂ ਤਾਂ ਇਹੀ ਅਪੀਲ ਕਰਦਾ ਸਾਰਿਆਂ ਨੂੰ ਕਿ ਹਰ 3 ਮਹੀਨੇ ਬਾਅਦ ਖੂਨਦਾਨ ਕਰੋ।
ਖੂਨਦਾਨ ਕਰ ਦਿੰਦੇ ਹੋ ਔਰ ਕਿਸੇ ਮਰੀਜ਼ ਨੂੰ ਜਾਂ ਕਿਸੇ ਬੰਦੇ ਦੀ ਜ਼ਿੰਦਗੀ ਬਚਦੀ ਹੈ, ਤਾਂ ਤੁਸੀਂ ਕਿਸ ਤਰ੍ਹਾਂ ਫੀਲ ਕਰਦੇ ਹੋ ਉਸ ਚੀਜ਼ ਨੂੰ?
ਖੁਸ਼ੀ ਮਹਿਸੂਸ ਹੁੰਦੀ ਹੈ, ਕਿਸੇ ਇਨਸਾਨ ਦੀ ਜ਼ਿੰਦਗੀ ਬਚਦੀ ਹੈ। ਮੇਰੀ 40 ਸਾਲ ਉਮਰ ਹੋ ਚੁੱਕੀ ਹੈ।
तो एक साल में फिर इसका मतलब दो बार भी करते हो, तीन बार?
ਨਹੀਂ, ਤਿੰਨ ਤੋਂ ਚਾਰ ਵਾਰ, ਚਾਰ ਵਾਰ ਵੀ ਹੋ ਜਾਂਦਾ, ਤਿੰਨ ਵਾਰ ਵੀ ਹੋ ਜਾਂਦਾ।
ਕਰ ਸਕਦੇ ਹੋ?
ਹਾਂਜੀ, ਹਰ 3 ਮਹੀਨੇ ਕਿਸੇ ਪ੍ਰਕਾਰ ਦੀ ਕੋਈ ਸਰੀਰਕ ਕੋਈ ਇਸ਼ੂ ਨਹੀਂ ਹੁੰਦਾ।
ਓਕੇ, ਠੀਕ। ਕੈਮਰਾਮੈਨ ਪ੍ਰਥਮ ਦੇ ਨਾਲ ਪਰਸੋਤਮ ਕੌਸ਼ਿਕ, Samana News.